ਅੱਜ ਤੁਹਾਨੂੰ ਅਸੀਂ ਜਿਹੜੀ ਬੱਕਰੀ ਦਿਖਾਵਾਂਗੇ ਉਹ ਮੱਝ ਗਾਂ ਨਾਲੋਂ ਘੱਟ ਨਹੀਂ।
ਇਹ ਚਾਰ ਥਣਾਂ ਜੀ, ਚਾਰੇ ਥਣ ਚੱਲਦੇ ਤੇ ਦੁੱਧ ਦਿੰਦੀ ਹੈ ਵਧੀਆ ਜੀ।
ਇਹ ਘਰ ਦੀ ਬੱਕਰੀ ਹੈ ਜਾਂ ਫਿਰ ਤੁਸੀਂ ਖਰੀਦ ਕੇ ਲਿਆਏ ਸੀ?
ਇਹ ਸਾਡੀ ਤਾਂ ਗਾਹਾਂ ਦੀ ਗਾਹਾਂ ਚੱਲਦੀਆਂ, ਖਰੀਦੀ ਖਰੀਦਦਾਰੀ ਚੱਲਦੀ ਹੈ, ਗਾਹਾਂ ਵੇਚਦੀਆਂ ਕਰਦੇ ਹੈ।
ਜੀ ਜੀ।
ਹਾਂਜੀ।
ਕਿੰਨਾ ਕੁ ਦੁੱਧ ਦੇ ਦਿੰਦੀ ਆ ਆਈਡੀਆ?
ਇਹ ਦੁੱਧ ਹੈ ਦਿੰਦੀ ਹੈ ਕਿਲੋ ਕੁ ਦੇ ਦਿੰਦੀ ਹੈ ਜੀ।
ਆਮ ਬੱਕਰੀ ਨਾਲੋਂ ਇਸ ਦੀ ਕੀਮਤ ਕਿੰਨੀ ਹੈ?
ਇਹ ਜੀ ਅਠਾਰਾਂ ਹਜ਼ਾਰ ਰੁਪਏ।
ਦੋ ਥਣ ਵਾਲੀ ਬੱਕਰੀ ਅਕਸਰ ਅਸੀਂ ਦੇਖਦੇ ਹਾਂ ਤੇ ਅੱਜ ਤੁਹਾਨੂੰ ਅਸੀਂ ਜਿਹੜੀ ਬੱਕਰੀ ਦਿਖਾਵਾਂਗੇ ਉਹ ਮੱਝ ਗਾਂ ਨਾਲੋਂ ਘੱਟ ਨਹੀਂ। ਇਸ ਦੇ ਵੀ ਚਾਰ ਥਣ ਨੇ ਤੇ ਦੁੱਧ ਦੀ ਵੀ ਬੜੀ ਚੰਗੀ ਦੱਸੀ ਜਾ ਰਹੀ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ PTC news ਤੇ ਮੈਂ ਹਾਂ ਜੁਗਨੂ ਸ਼ਰਮਾ। ਸਾਡੇ ਨਾਲ ਇੱਕ ਬਾਈ ਜੀ ਜੁੜੇ ਨੇ ਜਿਹੜੇ ਕਿ ਬੱਕਰੀ ਲੈ ਕੇ ਆਏ ਆ ਮੰਡੀ ਦੇ ਵਿੱਚ। ਕਾਫੀ ਖਾਸ ਹੈ ਜੀ ਬੱਕਰੀ, ਜਿਸ ਤਰ੍ਹਾਂ ਤੁਸੀਂ ਦੇਖ ਵੀ ਰਹੇ ਹੋ ਸਕਰੀਨ ਤੇ ਇਸ ਦੇ ਚਾਰ ਥਣ ਹੈ ਜੀ ਤੇ ਵੱਡੀ ਗੱਲ ਕਿ ਚਾਰੇ ਥਣਾਂ ਦੇ ਵਿੱਚੋਂ ਦੁੱਧ ਨਿਕਲਦਾ। ਸਾਡੇ ਨਾਲ ਬਾਈ ਨੇ। ਬਾਈ ਜੀ ਤੁਹਾਡਾ ਸਵਾਗਤ ਹੈ, ਨਾਮ ਦੱਸੋ ਤੁਹਾਡਾ ਕੀ ਹੈ?
ਜੱਗਰ ਸਿੰਘ ਜੀ।
ਜੱਗਰ ਸਿੰਘ ਜੀ, ਆ ਬੱਕਰੀ ਲੈ ਕੇ ਆਏ ਹੋ ਹਨਾ, ਤੇ ਇਹ ਚਾਰ ਥਣਾਂ ਦੀ ਹੈ ਜੀ?
ਹਾਂਜੀ। ਇਹ ਚਾਰ ਥਣਾਂ ਜੀ, ਚਾਰੇ ਥਣ ਚੱਲਦੇ ਤੇ ਦੁੱਧ ਦਿੰਦੀ ਹੈ ਵਧੀਆ ਜੀ।
ਜੀ, ਚਾਰੇ ਥਣ ਚੱਲਦੇ ਆ, ਚਾਰਾਂ ਚੋਂ ਦੁੱਧ ਨਿਕਲਦਾ ਜੀ।
ਅੱਛਾ ਜੀ, ਚਾਰੇ ਥਣ ਚੱਲਦੇ ਜੀ। ਹਾਂਜੀ, ਚਾਰਾਂ ਚੋਂ ਥਣ ਦੁੱਧ ਨਿਕਲਦਾ।
ਇਹ ਘਰ ਦੀ ਬੱਕਰੀ ਹੈ ਜਾਂ ਫਿਰ ਤੁਸੀਂ ਖਰੀਦ ਕੇ ਲਿਆਏ ਸੀ?
ਇਹ ਸਾਡੀ ਤਾਂ ਗਾਹਾਂ ਦੀ ਗਾਹਾਂ ਚੱਲਦੀਆਂ, ਖਰੀਦੀ ਖਰੀਦਦਾਰੀ ਚੱਲਦੀ ਹੈ, ਗਾਹਾਂ ਵੇਚਦੀਆਂ ਕਰਦੇ ਹੈ।
ਜੀ ਜੀ।
ਹਾਂਜੀ।
ਕਿੰਨਾ ਕੁ ਦੁੱਧ ਦੇ ਦਿੰਦੀ ਆ ਆਈਡੀਆ?
ਇਹ ਦੁੱਧ ਹੈ ਦਿੰਦੀ ਹੈ ਕਿਲੋ ਕੁ ਦੇ ਦਿੰਦੀ ਹੈ ਜੀ ਜ਼ਿਆਦਾ।
ਕਿਲੋ ਕੁ ਦੇ ਦਿੰਦੀ ਹੈ। ਅੱਛਾ, ਇਸ ਦੀ ਕੀਮਤ ਵੀ ਵੱਧ ਜਾਂਦੀ ਹੋਏਗੀ ਹਨਾ, ਜਿਵੇਂ ਚਾਰ ਜੀ ਚਾਰ ਥਣ ਕਰਕੇ ਵੱਧ ਜਾਂਦੀ ਹੈ ਕੀਮਤ ਜੀ।
ਹਾਂ, ਕੀਮਤ ਵੱਧਦੀ ਹੈ ਜੀ ਇਹਦੀ, ਚਾਰ ਥਣ ਵਾਲੀ ਹੈ। ਹਾਂਜੀ, ਹਾਂ, ਵੱਧ ਜਾਂਦੀ ਹੈ ਜੀ।
ਕਿੰਨੀ ਕੁ ਆਮ ਬੱਕਰੀ ਨਾਲੋਂ ਇਸ ਦੀ ਕੀਮਤ ਕਿੰਨੀ ਹੈ?
ਇਹ ਜੀ ਅਠਾਰਾਂ ਹਜ਼ਾਰ ਰੁਪਏ।
ਅਠਾਰਾਂ ਹਜ਼ਾਰ,
ਅਠਾਰਾਂ।
ਅਠਾਰਾਂ ਹਜ਼ਾਰ ਰੁਪਏ ਕੀਮਤ ਹੈ। ਤੁਸੀਂ ਦਿਖਾਓਗੇ ਜਰਾ ਚਲਾ ਕੇ? ਤੁਹਾਨੂੰ ਦਿਖਾ ਵੀ ਦਿੰਨੇ ਆ।
ਹਾਂ, ਚਲਾਓ
ਆਹ ਦੇਖੋ ਜੀ, ਥਣ ਦੇਖੋ, ਪਹਿਲਾਂ ਤੁਸੀਂ ਚੈੱਕ ਕਰੋ, ਇਹਦੇ ਚਾਰ ਥਣ ਹੈ।
ਚਲਾਓ ਜੀ,
ਆਹ ਦੇਖੋ, ਇੱਕ ਦੋ ਤਿੰਨ ਚਾਰ, ਤੇ ਆਹ ਦੇਖੋ, ਆਹ ਦੇਖੋ, ਚਾਰੇ ਥਣ ਚੱਲ ਰਹੇ ਆ।
ਤੂੰ ਗੇਨ ਮਾਰੋ
ਦੇ ਮਾਰਿਓ ਮਾਰਿਓ ਜੀ, ਮਾੜਾ ਧਾਰ ਮਾਰਿਓ, ਰੱਖੋ ਕੈਮਰਾ ਇੱਥੇ ਹੀ ਰੱਖੋ।
ਆ ਮਾਰੇ।
ਆਹ ਦੇਖੋ,
ਚਾਰੇ ਥਣ ਚੱਲਦੇ ਜੀ,
ਹਾਂ ਆਹ ਦੇਖੋ ਜੀ, ਆਹ ਲਓ ਜੀ। ਸੋ ਦੋਸਤੋ, ਮੰਡੀ ਦੇ ਵਿੱਚ ਇਸ ਬੱਕਰੀ ਨੂੰ ਦੇਖਣ ਲਈ ਕਾਫੀ ਲੋਕ ਵੀ ਆ ਰਹੇ ਆ ਤੇ ਕਾਫੀ ਖਾਸ ਹੈ।
ਚਾਰ ਥਣ।
ਇਹ ਕਿਹੜੀ ਨਸਲ ਦੇ ਵਿੱਚ ਹੈ ਜੀ?
ਇਹ ਜੀ ਬੀਟਲ ਹੈ ਜੀ, ਵੱਡੇ ਕੰਨ ਵਾਲੀ।
ਬੀਟਲ ਨਸਲ ਦੇ ਵਿੱਚ, ਵੱਡਾ ਵੱਡੇ ਕੰਨਾਂ ਵਾਲੀ। ਆ ਕੰਨ ਦੇਖੋ ਤੁਸੀਂ, ਕੰਨ ਲੰਬੇ ਚੌੜੇ ਬੀਟਲ ਜੀ।
ਹਾਂਜੀ, ਕੰਨ ਬਹੁਤ ਲੰਮੇ, ਨੱਕ ਮੂੰਹ ਦੀ ਬਹੁਤ ਸੋਹਣੀ ਹੈ ਜੀ।
ਆ ਦੇਖੋ, ਨੱਕ ਮੂੰਹ ਦੀ ਵੀ ਬਹੁਤ ਸੋਹਣੀ ਹੈ।
ਹਾਂਜੀ।
ਤੇ ਕਿੰਨੀ ਉਮਰ ਤੇ ਹੋਏਗੀ ਇਹ?
ਇਹ ਹੈਗੀ ਜੀ ਉਮਰ ਦੀ ਚਾਰ ਸਾਲਾਂ ਦੀ ਹੋਊ ਜੀ।
ਚਾਰ ਸਾਲਾਂ ਦੀ ਅੰਦਾਜ਼ਨ ਉਮਰ ਹੈ।
ਹੂੰ ਹਾਂ, ਇਹ ਤੀਜਾ ਸੂਆ ਜੀ।
ਕਿੰਨਵਾਂ ਸੂਆ ਹੋਣੀ ਹੈ? ਤੀਜਾ ਸੂਆ। ਤੇ ਹੁਣ ਇਹ ਗੱਭਣ ਹੈ ਜੀ ਕਿ ਕਿਸ ਤਰ੍ਹਾਂ ਖਾਲੀ ਹੈ
ਇਹ ਹਲੇ ਬਸ ਮਹੀਨੇ ਕੁ ਦੀ ਗੱਭਣ ਬਣੀ ਵੀ ਹੈ, ਉਹਦਾ ਫਿਰ ਖਾਲੀ ਵਰਗੀ ਵੀ ਹੈ।
ਜੀ? ਮਹੀਨੇ ਦੀ ਗੱਭਣ ਬਣੀ ਹੋਈ ਹੈ।
ਹਾਂ,
ਤੇ ਇਹ ਹਜੇ ਮਤਲਬ ਕਿੰਨੇ ਕੁ ਸੂਏ ਹੋਰ ਦੇ ਦੇਗੀ,
ਇਹ ਬਹੁਤ ਸੂਏ ਦਊਗੀ।
ਆਈਡੀਆ ਕੁਛ
ਆਈਡੀਆ ਹੈਗਾ ਇਹਦਾ ਦਸ ਸੂਏ ਪਾਸ ਹੈ।
ਜੀ?
ਹੂੰ
ਅੱਛਾ, ਜਦੋਂ ਤੁਸੀਂ ਆ ਬੱਕਰੀ ਲੈ ਕੇ ਆਏ ਹਨਾ, ਤਾਂ ਤੁਹਾਡੇ ਆਂਢ ਗੁਆਂਢ ਦੇ ਵਿੱਚ ਵੀ ਬੜੀ ਚਰਚਾ ਹੋਈ ਹੋਣੀ ਹੈ।
ਹੂੰ
ਦੇਖਣ ਵਾਲੇ ਵੀ ਆਏ ਹੋਣੇ ਹਨਾ?
ਹਾਂ, ਦੇਖਣ ਵਾਲੇ ਆਏ ਜੀ, ਵਿੱਚ ਬੱਕਰੀ ਦੇ ਚਾਰ ਥਣ ਦੇਖੇ ਆ ਜੀ, ਵੀ ਚਾਰੇ ਥਣ ਚੱਲਦੇ ਆ ਜੀ।
ਜੀ ਜੀ। ਹੈਰਾਨੀ ਹੋਈ ਲੋਕਾਂ ਨੂੰ ਦੇਖ ਕੇ?
ਹਾਂ, ਹੈਰਾਨੀ ਹੋਈ ਜੀ।
ਕੀ ਗੱਲਾਂ ਸੁਣਨ ਨੂੰ ਮਿਲੀਆਂ?
ਵੀ ਮੈਂਸ ਵਾਂਗੂ ਥਣ ਹੈ ਚਾਰ ਬੱਕਰੀ ਦੇ, ਜਿਵੇਂ ਮੱਝ ਦੇ ਦੁੱਧ ਦਿੰਦੀ ਹੈ, ਐਵੇਂ ਬੱਕਰੀ ਦੁੱਧ ਦਿੰਦੀ ਹੈ ਜੀ।
ਹਾਂ ਹਾਂ, ਸਹੀ ਹੈ।
ਹਾਂਜੀ।
ਤੇ ਲੋਕਾਂ ਨੇ ਵੀ ਕਈ ਕਾਫੀ ਮਤਲਬ ਵਧਾਈ ਵੀ ਦਿੱਤੀ ਹੋਣੀ।
ਹਾਂ, ਲੋਕ ਲੋਕ ਬਥੇਰੇ ਮੰਗਦੇ ਆ ਜੀ, ਮੈਂ ਵੇਚਣ ਦਾ ਹਲੇ ਸਕੀਮ ਹੀ ਨਹੀਂ ਕੀਤੀ ਜੀ।
ਜੀ
ਵੈਸੇ ਚਾਰ ਥਣ ਹੈ, ਦੁੱਧ ਦਿੰਦੀ ਆ ਵਧੀਆ ਬੱਕਰੀ।
ਜੀ।
ਹਾਂਜੀ।
ਅੰਦਾਜ਼ਾ ਜੀ ਕਿੰਨਾ ਕੁ ਦੁੱਧ ਦੇ ਦਿੰਦੀ ਹੈ?
ਇਹ ਕਿਲੋ ਉਸ ਟਾਈਮ ਹੈ, ਕਿਲੋ ਉਸ ਟਾਈਮ, ਦੋ ਕਿਲੋ ਦੁੱਧ ਦੋ ਟਾਈਮਾਂ ਦਾ, ਜੇ ਵਧੀਆ ਖੁਰਾਕ ਚੰਗੀ ਪੈਣ ਤਾਂ ਜੀ।
ਜੀ, ਦੋ ਕਿਲੋ ਦੁੱਧ ਇੱਕ ਟਾਈਮ ਦਾ ਕਹਿ ਰਹੇ ਨੇ।
ਠੀਕ। ਹਾਂ,
ਦੁੱਧ ਵੀ ਕੀ ਰੇਟ ਨੂੰ ਵਿਕ ਜਾਂਦਾ ਜੀ ਇਹਦਾ?
ਦੁੱਧ ਵਿਕ ਜਾਂਦਾ ਜੀ ਚਾਲੀ ਪੰਜਾਹ ਰੁਪਏ ਕਿਲੋ ਜੀ।
ਪੰਜਾਹ ਰੁਪਏ ਕਿਲੋ ਅੰਦਾਜ਼ਾ ਵਿਕ ਜਾਂਦਾ ਹੈ।
ਹਾਂ ਵਾਹਿਗੁਰੂ ਜੀ।
ਤੁਸੀਂ ਫਿਰ ਵੇਚਦੇ ਹੋ ਦੁੱਧ ਜਾਂ ਫਿਰ ਘਰੇ ਯੂਜ਼ ਕਰ ਲੈਂਦੇ ਹੋ?
ਨਹੀਂ, ਘਰੇ ਹੀ ਪੀ ਲੈਂਦੇ ਹਾਂ ਜੀ।
ਘਰੇ ਪੀ ਲੈਂਦੇ ਹੋ। ਹੈ, ਐਦਾਂ ਦੀਆਂ ਬੱਕਰੀਆਂ ਮਤਲਬ ਆਮ ਤੌਰ ਤੇ ਕਿੰਨੀਆਂ ਕੁ ਮਿਲ ਜਾਂਦੀਆਂ ਜਿਵੇਂ?
ਇਹ ਚਾਰ ਥਣ ਵਾਲੀ ਤਾਂ ਨਹੀਂ ਮਿਲਦੀ ਜੀ, ਦੋ ਥਣ ਵਾਲੀ ਮਿਲ ਸਕਦੀ ਹੈ।
ਜੀ, ਦੋ ਥਣਾਂ ਵਾਲੀ ਰਹਿੰਦੀ ਹੈ ਬੱਕਰੀ ਤਾਂ।
ਹਾਂ, ਦੋ ਥਣ ਵਾਲੀ।
ਬਿਲਕੁਲ, ਅਸੀਂ ਵੀ ਅਕਸਰ ਦੇਖਦੇ ਹਾਂ ਦੋ ਥਣਾਂ ਵਾਲੀ ਹੁੰਦੀ ਹੈ।
ਹੂੰ
ਤੇ ਆ ਜਿਹੜੀ ਹੈ ਇੱਕ ਆਪਣੇ ਆਪ ਦੇ ਵਿੱਚ ਕੁਦਰਤ ਦਾ ਕਰਿਸ਼ਮਾ ਹੀ ਕਵਾਂਗੇ, ਜਿਹੜਾ ਕਿ ਚਾਰ ਥਣਾਂ ਦੀ ਬੱਕਰੀ ਹੈ। ਤੇ ਅਹ, ਜਿਵੇਂ ਹੁਣ ਇਸ ਨੂੰ ਮਤਲਬ ਅਗਰ ਕੋਈ ਲੈ ਜਾਂਦਾ ਹੈ ਨਾ ਤੁਹਾਡੇ ਤੋਂ, ਤਾਂ ਅਹ, ਰੱਖ ਰਖਾਵ ਇਹਦਾ?
ਹੂੰ ਹਾਂ ਹਾਂ, ਰੱਖ ਲਏ ਤਾਂ ਘਰੇ ਵਧੀਆ, ਨਾਲੇ ਸੂਈ ਵਧੀਆ ਦੇਊਗੀ ਤੇ ਨਾਲੇ ਦੁੱਧ ਵਧੀਆ ਦੇਊਗੀ।
ਜੀ
ਜਿਵੇਂ ਮੈਂਸ ਦੁੱਧ ਦਿੰਦੀ ਹੈ, ਇਹ ਦੇਊਗੀ।
ਜੀ।
ਹਾਂਜੀ।
ਆਮ ਹੀ ਰੱਖ ਰਖਾਵ ਹੋਏਗਾ ਇਹਦਾ ਜਾਂ ਕੁਝ ਮਤਲਬ ਖਾਸ ਕਰ, ਕਰਨਾ ਪਏਗਾ ਇਹਦੇ ਵਾਸਤੇ?
ਕੁਛ ਨਹੀਂ, ਪਰ ਸੇਵਾ ਦੀ ਮੇਵਾ ਹੈ, ਸੇਵਾ ਕਰਨੀ ਪਊ।
ਜੀ ਜੀ। ਇਹਨੂੰ ਖਾਣਾ ਪਾਣੀ ਕੀ ਦਿੰਦੇ ਹੋ ਤੁਸੀਂ?
ਖਾਣਾ ਪਾਣੀ ਕਣਕ, ਛੋਲੇ, ਮੱਕੀ, ਵਧੀਆ ਪੱਠੇ।
ਹਾਂ ਜੀ।
ਹਾਂਜੀ।
ਦਰਸ਼ਕ ਵੀ ਇਹਨੂੰ ਦੇਖਣ ਲਈ ਆ ਰਹੇ ਨੇ। ਬਾਈ ਅ, ਇੱਕ ਦੇਖ ਰਹੇ ਨੇ। ਤੇ ਬਾਈ ਜੀ ਦੱਸਿਓ ਮਾੜਾ ਜਿਹਾ, ਬੱਕਰੀ ਦੇਖ ਰਹੇ ਹੋ ਤੁਸੀਂ, ਕੀ ਕਹਿਣਾ ਚਾਹੋਗੇ ਬੱਕਰੀ ਬਾਰੇ?
ਬੱਕਰੀ ਜੀ ਦੇਖੀ ਹੈ ਜੀ, ਪਹਿਲੀ ਵਾਰ ਦੇਖ ਰਹੇ ਹਾਂ ਜੀ, ਚਾਰ ਥਣਾਂ ਵਾਲੀ ਬੱਕਰੀ ਹੈ ਜੀ।
ਜੀ
ਬਾਈ ਜੀ ਕਿ ਜਿੱਦਾਂ ਕਹਿ ਰਹੇ ਉਹਦੇ ਚਾਰੇ ਥਣ ਚਾਲੂ ਹੈ ਜੀ ਇਹਦੇ।
ਜੀ।
ਬਹੁਤ ਹੈਰਾਨੀ ਹੋ ਰਹੀ ਹੈ ਦੇਖ ਕੇ ਜੀ, ਬਹੁਤ ਵਧੀਆ ਲੱਗਿਆ ਸਾਨੂੰ ਪਹਿਲੀ ਵਾਰ ਦੇਖਣ ਤੇ ਜੀ।
ਪਹਿਲਾਂ ਕਦੇ ਤੁਸੀਂ ਦੇਖਿਆ ਸੀਗਾ ਵੀ ਮਤਲਬ ਚਾਰ ਥਣ ਹੋ ਸਕਦਾ?
ਨਹੀਂ ਜੀ, ਪਹਿਲਾਂ ਨਹੀਂ ਦੇਖਿਆ ਜੀ, ਪਹਿਲੀ ਵਾਰ ਦੇਖਿਆ ਜੀ ਚਾਰ ਥਣਾਂ ਵਾਲੀ ਬੱਕਰੀ ਜੀ। ਜੀ ਗਾਂ 'ਚ ਦੇਖੇ ਜੀ ਚਾਰ ਥਣ, ਚਾਰ ਥਣ ਜੀ ਇਹ ਬੱਕਰੀ 'ਚ ਪਹਿਲੀ ਵਾਰ ਦੇਖ ਰਹੇ ਹਾਂ ਜੀ।
ਜੀ। ਤੇ ਤੁਸੀਂ ਚੈੱਕ ਕਰ ਲਈ ਇਹ ਬੱਕਰੀ, ਮਤਲਬ ਸਾਰੇ ਚੱਲ ਰਹੀ ਹੈ, ਥਣ ਚੱਲ ਰਿਹਾ?
ਹਾਂਜੀ ਹਾਂਜੀ, ਚੈੱਕ ਕਰਿਆ ਜੀ।
ਦੋਸਤੋ, ਫਿਰ ਮਿਲਦੇ ਹਾਂ ਅਗਲੇ ਕਿਸੇ ਖਾਸ ਵੀਡੀਓ ਦੇ ਵਿੱਚ, ਪ੍ਰੋਗਰਾਮ ਦੇ ਵਿੱਚ। ਸਾਨੂੰ ਦਿਓ ਇਜਾਜ਼ਤ।